ਮੈਨੂੰ ਕਹਿੰਦਾ ਸਿੱਧੂ ਵੀ ਅੰਕਲ, ਵੀ ਕੋਈ ਗੀਤਕਾਰ ਤੋਂ ਗਾਣਾ ਹੀ ਲੈ ਦਿਓ ਮੈਨੂੰ। ਮੈਂ ਦੋ ਤਿੰਨ ਗੀਤਕਾਰਾਂ ਨੂੰ ਕਿਹਾ ਵੀ ਇਹਨੂੰ ਗਾਣਾ ਦਿਓ, ਮੁਲਾਕਾਤ ਵੀ ਕਰਾਈ। ਉਹਨੇ ਕਈ ਗੀਤਕਾਰਾਂ ਦੇ ਚੱਕਰ ਵੀ ਲਾਏ। ਹੁਣ ਮੈਂ ਚਲੋ ਨਾਂ ਤਾਂ ਲੈਣਾ ਨਹੀਂ ਉਹਨਾਂ ਗੀਤਕਾਰਾਂ ਦਾ। ਉਹਨਾਂ ਨੇ ਉਹਨੂੰ ਚੱਕਰ ਚੁੱਕਰ ਲਵਾ ਗਾਣਾ ਨਹੀਂ ਦਿੱਤਾ। ਅਖੀਰ ਉਸਤਾਦ ਜੀ ਨੂੰ ਇੱਕ ਉਹਨੇ ਗਾਣਾ ਸੁਣਾਇਆ ਲਿਖ ਕੇ, ਵੀ ਉਹ ਆਪ ਲਿਆਇਆ ਸੀ, ਆਪ ਲਿਖਿਆ ਉਹਨੇ। ਜਦੋਂ ਉਸਤਾਦ ਜੀ ਨੂੰ ਉਹਨੇ ਗਾਣਾ ਸੁਣਾਇਆ, ਉਹਨੇ ਕਿਹਾ ਵੀ ਗਾਣਾ ਤੇਰਾ ਬਹੁਤ ਵਧੀਆ ਹਿੱਟ ਹੋਊਗਾ। ਉਹਨੇ ਉਹ ਪਹਿਲੀ ਵਾਰ ਗਾਣਾ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਦਾ ਜਿਹੜਾ ਐਨੂਅਲ ਫੰਕਸ਼ਨ ਹੋਇਆ, I think 15 'ਚ ਸ਼ਾਇਦ, ਉਹ ਗਾਣਾ ਉਹਨੇ ਸੁਣਾਇਆ ਤੇ ਉਹ ਗਾਣਾ ਹਿੱਟ ਹੋਇਆ ਉਹਦਾ।
ਅੱਛਾ, ਉਹ ਜਿਹੜੇ ਤੁਸੀਂ ਕਹਿੰਦੇ ਵੀ ਕਲਾਕਾਰ ਨੂੰ ਕਿਹਾ ਸੀ ਵੀ ਗਾਣਾ ਦੇ ਦੇ, ਵੀ ਸਿੱਧੂ ਨੂੰ ਦਿੱਤਾ ਸੀਗਾ। ਸਿੱਧੂ ਨੇ ਮੇਰੇ ਖਿਆਲ ਵੀਡੀਓ ਵੀ ਪਾਈ ਸੀ, ਬਣਾਈ ਸੀ, ਦੱਸਿਆ ਵੀ ਸੀ ਵੀ ਮੈਂ ਉਹਦੇ ਘਰ ਦੇ ਬਾਹਰ ਖੜ੍ਹਾ ਰਿਹਾ ਉਸ ਵੇਲੇ, ਮੈਨੂੰ ਗਾਣਾ ਨਹੀਂ।
ਗੀਤਕਾਰ ਆ, ਬਹੁਤ ਵੱਡਾ ਗੀਤਕਾਰ ਆ, ਚਲੋ ਮੈਂ ਨਾਂ ਨਹੀਂ ਲੈਣਾ, ਮੇਰਾ ਦੋਸਤ ਵੀ ਕਹਿ ਲਓ, ਪਰ ਉਹਨੇ ਗਾਣਾ ਦਿੱਤਾ ਨਹੀਂ। ਉਹ ਉਹਨੂੰ ਬੜਾ ਲਾਈਟਲੀ ਜਿਹਾ ਹਾਸੇ 'ਚ ਲੈ ਗਿਆ ਵੀ ਕੀ ਵੀ ਇਹਨੇ ਗਾਉਣਾ ਮੁੰਡੇ ਨੇ, ਵੀ ਇਹ ਤਾਂ ਬਾਡੀ ਬਿਲਡਰ ਲੱਗਦਾ, ਵੀ ਇਹ ਗਾਉਣ ਵਾਲਾ, ਵੀ ਗਾਉਣ ਵਾਲੀ ਲੁੱਕ ਨਹੀਂ ਹੈਗੀ। ਇਹ ਹਾਂਜੀ।
ਸਟਰਗਲਿੰਗ ਪੀਰੀਅਡ ਸੀ ਉਸ ਵੇਲੇ ਨਾ। ਵੀ ਸਟਰਗਲਿੰਗ ਪੀਰੀਅਡ 'ਚ ਸੀ ਉਸ ਵੇਲੇ।
ਹਾਂ, ਇਹ ਗੀਤਕਾਰ ਦੇ ਅੱਗੋਂ ਲਵਾ ਵੀ ਨਹੀਂ, ਇਹ ਤੋਂ ਨਹੀਂ ਕੋਈ ਗਾਉਣ ਵਾਲੀ, ਵੀ ਮੈਨੂੰ ਇਹਦੇ 'ਚ ਨਜ਼ਰ ਨਹੀਂ ਆਉਂਦੀ। ਚਲੋ ਸਮਾਂ ਬੀਤਿਆ, ਉਹਨੇ ਦੇਖੋ ਨਾ, ਜਿਹੜਾ ਮੁਕਾਮ ਅੱਜ ਦਿਲਜੀਤ ਦੋਸਾਂਝ ਨੂੰ ਹਾਸਲ ਹੋਇਆ, ਉਹ ਮੁਕਾਮ ਸਿੱਧੂ ਮੂਸੇਵਾਲੇ ਨੇ 19 'ਚ ਹਾਸਲ ਕਰ ਲਿਆ। ਪੂਰੀ ਦੁਨੀਆ 'ਚ, ਪੂਰੇ ਯੂਰਪ ਦੇ ਵਿੱਚ, ਅਮਰੀਕਾ, ਕੈਨੇਡਾ, ਇੰਗਲੈਂਡ, ਉਹਦੇ ਐਡੇ ਵੱਡੇ ਸ਼ੋਅ ਜਿਹੜੇ ਆ ਬਾਹਰਲੇ ਮੁਲਕ, ਵਿਦੇਸ਼ ਦੀ ਧਰਤੀ ਤੇ, ਐਡੇ ਸ਼ੋਅ ਅੱਜ ਤੱਕ ਸਾਡੇ ਪੰਜਾਬੀ ਦੇ ਕਿਸੇ ਵੀ ਕਲਾਕਾਰ ਦੇ ਨਹੀਂ ਹੋਏ। ਅੱਧੇ ਕਲਾਕਾਰ ਤਾਂ ਸਾਡੇ ਬੈਨ ਹੀ ਆ ਉੱਥੇ, ਬਾਹਰਲੇ ਮੁਲਕਾਂ ਦੇ ਵਿੱਚ ਜਾ ਨਹੀਂ ਸਕਦੇ। ਜਿਹੜੇ ਗਏ ਵੀ ਹੈ, ਉਹ ਐਵੇਂ ਛੋਟੇ ਮੋਟੇ ਜਿਹੜੇ ਕਹਿ ਲਓ ਵੀ ਹਾਲ ਹੈ, ਉਹਨਾਂ 'ਚ ਕਰਕੇ ਆ ਜਾਂਦੇ ਸੀਗੇ। ਉਹ ਸ਼ੋਅ ਬੁੱਕ ਕਰਦੇ ਸੀਗੇ ਜਿਹੜੇ ਪ੍ਰਮੋਟਰ ਉੱਥੇ, ਉਹ ਲੈ ਜਾਂਦੇ ਸੀ ਕਲਾਕਾਰਾਂ ਨੂੰ। ਪਰ ਸਿੱਧੂ ਮੂਸੇਵਾਲੇ ਨੇ ਆਪਣਾ ਇਕੱਲੇ ਦਾ ਸ਼ੋਅ, ਦੇਖੋ, ਵਿਸਾਖੀ ਮੇਲਾ ਉੱਥੇ ਹੁੰਦਾ ਕੈਨੇਡਾ ਦੇ ਵਿੱਚ, ਵੈਨਕੂਵਰ 'ਚ, ਗਦਰੀ ਬਾਬਿਆਂ ਦਾ ਮੇਲਾ, ਉੱਥੇ ਕਲਾਕਾਰ ਕਈ ਜਾਂਦੇ ਆ, 15-20 ਕਲਾਕਾਰ ਜਾ ਕੇ ਪਰਫਾਰਮ ਕਰਦੇ ਆ, ਤੇ ਇਹ ਇਕੱਲਾ ਐਸਾ ਕਲਾਕਾਰ ਆ, ਅੱਜ ਵੀ ਰਿਕਾਰਡ ਹੈ ਵੀ ਉਹਨੇ ਇਕੱਲੇ ਨੇ ਸਾਰੀ ਦੁਨੀਆ ਦੇ ਵਿੱਚ ਪੰਜਾਬ ਦਾ, ਸਾਡੇ ਹਿੰਦੁਸਤਾਨ ਦਾ ਨਾਂ ਰੋਸ਼ਨ ਕੀਤਾ। ਪਹਿਲਾ ਪੰਜਾਬੀ ਦਾ, ਮੈਂ ਤਾਂ ਇੱਥੋਂ ਤੱਕ ਵੀ ਜਿਹੜਾ ਧਰਮਿੰਦਰ ਹੋਏ ਸਾਡੇ ਸੁਪਰਸਟਾਰ ਪੰਜਾਬ ਦੇ ਜੰਮਪਲ, ਇਸੇ ਜ਼ਿਲ੍ਹੇ ਦੇ ਜੰਮਪਲ, ਡਾਂਗੋ ਪਿੰਡ ਆ ਉਹਨਾਂ ਦਾ, ਸਾਡੇ ਨਾਲ ਹੀ ਇੱਥੇ ਬੱਖੋਵਾਲ ਰੋਡ ਤੇ। ਇਹ ਮੁਕਾਮ ਉਹਨਾਂ ਨੂੰ ਵੀ ਨਹੀਂ ਹਾਸਲ ਹੋਇਆ।
ਵੀ ਤੁਹਾਨੂੰ ਲੱਗਦਾ ਸਿੱਧੂ ਨੇ ਇੰਨੇ ਮੁਕਾਮ
ਗੁਰਦਾਸ ਮਾਨ, ਚਲੋ ਬਹੁਤ ਵੱਡੇ ਕਲਾਕਾਰ ਆ, ਅੱਜ ਵੀ ਉਹਨਾਂ ਤੇ ਪਰਮਾਤਮਾ ਦੀ ਕਿਰਪਾ ਵਾ, ਗਾ ਰਹੇ ਆ, ਬਹੁਤ ਸੋਹਣਾ ਗਾ ਰਹੇ ਆ, ਲੋਕ ਸੁਣਦੇ ਆ। ਪਰ ਜਿਹੜਾ ਮੁਕਾਮ ਹਾਸਲ ਥੋੜ੍ਹੇ ਸਮੇਂ 'ਚ ਗੁਰਦਾਸ ਮਾਨ ਹੁਣਾਂ ਨੂੰ ਤਾਂ ਹੋ ਗਏ ਨਾ 40 ਸਾਲ, 40 ਸਾਲ ਬਾਅਦ ਜਿਹੜਾ ਮੁਕਾਮ ਨਹੀਂ ਹਾਸਲ ਹੋਇਆ, ਉਹਨੇ 2 ਸਾਲ 'ਚ ਸਾਰੀ ਦੁਨੀਆ ਦੇ ਵਿੱਚ ਪੰਜਾਬੀ ਮਾਂ ਬੋਲੀ ਦੇ ਝੰਡੇ ਗੱਡਤੇ। ਐਡਾ ਜਿਹੜਾ ਸਨਮਾਨ ਹੈ, ਉਹ ਕਿਸੇ ਹੋਰ ਕਲਾਕਾਰ ਨੂੰ ਨਹੀਂ ਮਿਲਿਆ।
ਜਿਵੇਂ ਤੁਸੀਂ ਕਹਿੰਦੇ ਹੋ ਕਿ ਇੰਨੇ ਸ਼ੋਜ਼ ਲੱਗਣੇ ਸ਼ੁਰੂ ਹੋ ਗਏ ਸੀ, ਹਾਲਾਂਕਿ ਸਿੱਧੂ ਦਾ ਨਾਮ ਪੂਰੇ ਵਰਲਡ ਵਾਈਡ ਚੱਲ ਪਿਆ ਸੀਗਾ, ਵੀ ਪੰਜਾਬ ਦੇ ਵਿੱਚ ਤੁਹਾਨੂੰ ਲੱਗਦਾ ਨਹੀਂ ਵੀ ਉਸ ਤੋਂ ਇਲਾਵਾ ਕੋਈ ਕਲਾਕਾਰ ਹੈ ਹੀ ਨਹੀਂ ਸੀ, ਵੀ ਜਿਹੜਾ ਚਮਕੀਲਾ ਸੀਗੇ, ਕਹਿੰਦੇ ਉਹ ਵੀ 365 ਦਿਨ ਹੀ ਉਹਦੇ ਬੁੱਕ ਰਹਿੰਦੇ ਸੀ।
ਬਿਲਕੁਲ, ਚਮਕੀਲੇ ਦੀ ਇੱਕ ਬਹੁਤ ਵੱਡਾ ਉਦੋਂ ਨਾਂ ਬਣ ਗਿਆ ਸੀਗਾ। ਆਹ ਸਾਰੇ ਜਿਹੜੇ ਮੈਂ ਹੁਣ ਮੁਹੰਮਦ ਸਦੀਕ ਸੀਗੇ, ਉਹ 80 ਦੇ ਦਹਾਕੇ ਦੀ, ਮੁਹੰਮਦ ਸਦੀਕ, ਕੁਲਦੀਪ ਮਾਣਕ, ਸੁਰਿੰਦਰ ਛਿੰਦਾ, ਇਹ ਕਲਾਕਾਰ ਉਦੋਂ, ਜਗਮੋਹਨ ਕੌਰ, ਚਲੋ ਉਹ ਤਾਂ ਲੇਡੀ ਕਲਾਕਾਰ, ਪਰਮਿੰਦਰ, ਇਹਨਾਂ ਦਾ ਸੀਗਾ ਪੰਜਾਬ ਦੇ ਵਿੱਚ ਬਹੁਤ ਵੱਡਾ ਬੋਲਬਾਲਾ। ਪਰ ਜਿਹੜਾ ਚਮਕੀਲਾ ਹਾਸਲ ਕਰ ਗਿਆ, ਉਹਨੇ ਸਾਰੇ ਹੀ ਕਰਤੇ ਸੀਗੇ ਵਿਹਲੇ। ਉਦੋਂ ਤਾਂ ਅਸੀਂ ਤਾਂ ਦਫ਼ਤਰ ਦੇ ਵਿੱਚ ਜਾ ਕੇ ਦੇਖਦੇ ਰਹੇ ਹਾਂ ਵੀ ਜਦੋਂ ਲੋਕ ਆਉਂਦੇ ਸੀਗੇ ਬੁੱਕ ਕਰਨ, ਉਹ ਪਹਿਲੋਂ ਚਮਕੀਲੇ ਦੀ ਡੇਟ ਖਾਲੀ, ਫੇਰ ਵਿਆਹ ਰੱਖਦੇ ਸੀ। ਇੱਥੇ ਆ ਕੇ ਉਹਨਾਂ ਨੇ ਪਹਿਲੋਂ ਚਮਕੀਲੇ ਦੀ ਡਾਇਰੀ ਚੈੱਕ ਕਰਨੀ ਵੀ ਉਹ ਦਿਨ ਵਿਹਲਾ, ਫੇਰ ਉਹਨਾਂ ਨੇ ਪੇਰੈਂਟਸ ਨੂੰ ਕਹਿਣਾ ਵੀ ਆਹ ਦਿਨ ਰੱਖ ਦਿਓ ਪੱਕਾ, ਵਿਆਹ ਵਾਲਾ ਦਿਨ ਪੱਕਾ ਤਾਂ ਕਰਦੇ ਸੀ ਚਮਕੀਲੇ ਦੀ ਡਾਇਰੀ ਚੈੱਕ ਕਰਕੇ। ਬਹੁਤ ਉਹਨੇ ਵੀ ਛੋਟੀ ਉਮਰ 'ਚ ਬਹੁਤ ਵੱਡਾ ਨਾਂ ਕਮਾਇਆ। ਚਲੋ, ਅੱਜ ਵਰਲਡ ਵਾਈਡ ਉਹਦਾ ਜਿਹੜਾ ਗਾਏ ਗੀਤ ਦੁਨੀਆ ਸੁਣਦੀ ਹੈ, ਪਰ ਜ਼ਿਆਦਾ ਮੌਕਾ ਉਹਨੂੰ ਮਿਲਿਆ ਨਹੀਂ ਅਨਫੋਰਚੂਨੇਟਲੀ। ਜਦੋਂ ਮਿਸਅੰਡਰਸਟੈਂਡਿੰਗ ਉਦੋਂ ਇੱਧਰੋਂ ਹੋਈ ਜਾਂ ਇੱਧਰੋਂ ਹੋਈ, ਖਾੜਕੂਆਂ ਵੱਲੋਂ ਹੋਈ ਜਾਂ ਸਾਡੇ ਜਿਹੜੇ ਉਹਦੇ ਸੀਗੇ ਕੰਪੀਟੀਟਰ ਉਹਨਾਂ ਵੱਲੋਂ ਅਖਬਾਰਾਂ ਦੇ ਵਿੱਚ ਲੱਚਰ ਗੀਤ ਗਾਏ ਜਾਂ ਵੀ ਆਰਟੀਕਲ ਛਪਣੇ, ਉਹ ਛਪਾਉਣ ਵਾਲੇ ਵੀ ਸਾਡੇ ਲੋਕ ਸੀਗੇ ਕਲਾਕਾਰ, ਕਿਉਂਕਿ ਵਿਹਲੇ ਹੋ ਗਏ ਸੀ।
ਹੂੰ।
ਉਹ ਵੀ ਘਾਟਾ ਜਿਹੜਾ ਚਮਕੀਲਾ ਦਾ ਜਾਣਾ, ਜੇ ਰਹਿ ਜਾਂਦਾ ਹੋ ਸਕਦਾ ਉਹ ਵੀ ਨਾਂ ਰੋਸ਼ਨ ਕਰ ਦਿੰਦਾ ਦੁਨੀਆ ਦੇ ਵਿੱਚ ਆਪਣਾ। ਉਹਦਾ ਜਿਹੜਾ ਹਿੱਕ ਦੇ ਜ਼ੋਰ ਨਾਲ ਗਾਇਆ, ਚਮਕੀਲੇ ਤੋਂ ਬਾਅਦ ਜੇ ਗਾਇਆ ਤਾਂ ਸਿੱਧੂ ਮੂਸੇਵਾਲੇ ਨੇ।
ਸਿੱਧੂ ਮੂਸੇਵਾਲਾ ਨੇ ਜਿਹੜੇ ਪਰਿਵਾਰਕ ਮੈਂਬਰ ਨੇ, ਤੁਸੀਂ ਕਦੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ ਕਦੇ?
ਮੈਂ ਜਦੋਂ ਡੈਥ 'ਤੇ, ਸੰਸਕਾਰ 'ਤੇ, ਭੋਗ 'ਤੇ ਮੈਂ ਜਾ ਕੇ ਆਇਆ, ਉਹਨਾਂ ਦੇ ਫਾਦਰ ਸਾਹਿਬ ਨੂੰ ਚਲੋ ਮਿਲੇ ਸੀਗੇ, ਪਰ ਡਿਟੇਲ 'ਚ ਗੱਲ, ਕਿਉਂਕਿ ਇਕੱਠ ਬਾਹਲਾ ਉੱਥੇ ਜਦੋਂ ਜਾਈਦਾ, ਅਤੇ ਮੇਰੀ ਇੱਛਾ ਉਹਨਾਂ ਨੂੰ ਵੀ ਇੱਥੇ ਲੁਧਿਆਣੇ ਕਿਸ ਦਿਨ ਬੁਲਾਈਏ, ਜਿਹੜਾ ਕਾਲਜ ਹੈ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ, ਵੀ ਉਹਨਾਂ ਦੇ ਮਦਰ ਫਾਦਰ ਨੂੰ ਵੀ ਇੱਥੇ ਫੰਕਸ਼ਨ ਰੱਖ ਕੇ ਨਾ ਕਾਲਜ ਜਦੋਂ ਜਿਹੜੇ ਸਟੂਡੈਂਟ ਹੈਗੇ ਆ ਉਸ ਦਹਾਕੇ ਦੇ 14, 15, 16 ਵਾਲੇ, ਉਸ ਬੈਚ ਨੂੰ ਇਕੱਠਾ ਕਰਕੇ ਇਹਨਾਂ ਦੇ ਮਦਰ ਫਾਦਰ ਨੂੰ ਉੱਥੇ ਬੁਲਾ ਕੇ ਮੇਰੇ ਮਨ ਦੀ ਇੱਛਾ ਵੀ ਉਹਨਾਂ ਦਾ ਵੀ ਸਨਮਾਨ ਕੀਤਾ ਜਾਵੇ ਵੱਡੇ ਪੱਧਰ 'ਤੇ।
ਹੂੰ। ਹੂੰ। ਜਿਹੜੇ ਜਿਵੇਂ ਕਿ ਹੁੰਦਾ ਨਾ, ਕੋਈ ਵੀ ਲੜਕਾ ਹੋਊਗਾ, ਉਹਨਾਂ ਦੇ ਬਾਪ ਦੀ ਉਮਰ ਦਾ ਕੋਈ ਸਾਹਮਣੇ, ਉਹ ਥੋੜ੍ਹੇ ਸ਼ਰਮ ਮੰਨਦੇ, ਥੋੜ੍ਹੇ ਓਹਲਾ ਰੱਖਦੇ ਆ ਕਿਸੇ ਨਾ ਕਿਸੇ ਚੀਜ਼ ਦਾ। ਵੀ ਤੁਹਾਡੇ ਨਾਲ ਫਰੈਂਕ ਸੀਗਾ ਸਿੱਧੂ ਜਦੋਂ ਗੱਲਬਾਤ ਕਰਦੇ ਸੀਗੇ ਕਿਸੇ ਚੀਜ਼ ਨੂੰ ਲੈ ਕੇ?
ਹਾਂ, ਇਸੇ ਘਰ ਜਿੱਥੇ ਆਪਾਂ ਅੱਜ ਬੈਠੇ ਹਾਂ, ਇਸੇ ਘਰ ਦੇ ਵਿੱਚ ਉਹਦਾ ਲਾਸਟ ਸ਼ੋਅ ਸੀਗਾ ਇੱਥੇ ਇੰਡੋਰ ਸਟੇਡੀਅਮ ਹੈ ਸਾਡੇ ਲੁਧਿਆਣੇ ਪੱਖੋਵਾਲ ਰੋਡ 'ਤੇ, ਉਹਦਾ ਰਾਤ ਦਾ ਸੀਗਾ ਸ਼ੋਅ ਅਤੇ ਉਹ ਮੇਰੇ ਕੋਲੇ ਆ ਗਏ 5 ਵਜੇ।
ਹੂੰ। ਲੁਧਿਆਣੇ। ਹੂੰ। ਹੂੰ।
ਚਲੋ 5 ਵਜੇ ਆ ਕੇ ਚਾਹ ਪਾਣੀ ਜੋ ਵੀ ਕਰਦੇ ਰਹੇ, ਆਪਣੀ ਉਹ ਪ੍ਰੈਕਟਿਸ ਵੀ ਅੱਜ ਸ਼ੋਅ ਹਿੱਟ ਜਾਣਾ ਸਾਡਾ, ਜਿਵੇਂ ਨਾਲ ਜਿਹੜੇ ਉਹਨਾਂ ਦੇ ਸਾਥੀ ਜੋ ਵੀ।